ਰੇਡ ਸਾਹਮਣੇ ਜੇਪੀ ਕਬੱਡੀ ਕਲੱਬ ਸੁਰਖਪੁਰ ਦੀ ਟੀਮ, ਉਧਰਲੇ ਬੰਨੇ ਗੁਰੂਸਰ ਸੈਫਲਾਬਾਦ ਦਾ। ਆਹ ਸਨੀ ਕਾਲੇ ਸੰਘਿਆਂ ਦੀ ਧਰਤੀ ਦਾ ਮੇਰੇ ਮਿੱਤਰੋ, ਪਹਿਲੀ ਰੇਡ ਦੇ ਉੱਪਰ ਬੱਲੇ ਬੱਲੇ ਹੋ ਰਹੀ ਹੈ, ਫਾਈਨਲ ਚੱਲ ਰਿਹਾ। ਦਲਜੀਤ ਸਿੰਘ ਜੀ ਵਰਕ ਸਾਹਿਬ, ਆਹ ਸਨੀ ਕਾਲੇ ਸੰਘਿਆਂ ਵਾਲਾ ਆਰਨੇ ਦੇ ਗੀਤਾਂ 'ਚ ਵੀ ਹਿੱਟ, ਇਧਰ ਕਬੱਡੀ 'ਚ ਵੀ ਹਿੱਟ। ਆਹ ਸਿਰਾ ਕਰਾ ਗਿਆ ਮੇਰੇ ਮਿੱਤਰੋ। ਮਾਰ ਕਿੱਥੇ ਆ ਖਾਂਦੇ ਮਿੱਤਰੋ, ਚੰਡੇ ਮੰਗੀ ਦੇ ਚੇਲੇ, ਕਾਲੇ ਸੰਘਿਆਂ ਵਾਲਾ ਮਿੱਤਰੋ, ਲੁੱਟਦਾ ਫਿਰਦਾ ਮੇਲੇ, ਖੀਰਾਂ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਨੇ ਉਹ ਕਹਿੰਦੇ।
ਆਓ ਮਿੱਤਰਾਂ ਦੇ ਕੌਡੀ ਕੱਪ ਦੇ ਵੇਖ ਬਾਦ ਹੈ। ਆਓ ਰੇਡ ਪੈ ਗਈ ਤੇ ਕਹਿੰਦੇ ਬਾਈ ਪ੍ਰਿਤਪਾਲ ਹੋਣੀ, ਪਰ ਉਹ ਸਾਹਮਣੇ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ, ਉਸਤਾਬਾ ਆ ਜਾ।
ਆਓ ਕਹਿੰਦੇ ਸਿਰੇ ਦਾ ਸਿਰੇ ਦਾ ਮੈਚ ਮੇਰੇ ਮਿੱਤਰੋ, ਇਧਰਲੇ ਬੰਨੇ ਤੁੰਗ ਵਾਲੀ ਪੈਂਡਾ ਚੋਬਰ ਦਾ। ਉਹ ਸਨੀ ਕਹਿੰਦੇ ਮੇਲੇ ਲੁੱਟਣ ਵਾਲਾ ਜਾਫੀ, ਤਾੜੀਆਂ ਮਾਰ ਦੋ ਇੱਕ ਵਾਰੀ ਮੇਰੇ ਮਿੱਤਰੋ। ਮੰਗੀ ਉਸਤਾਦ ਦਾ ਚੰਡਿਆ, ਆਓ ਕਰਾਉਂਦਾ ਬਹਿ ਜਾ ਬਹਿ ਜਾ। ਇਧਰ ਸਾਡਾ ਵੀਰਾ ਕਹਿੰਦੇ ਕੀਪਾ ਸੁਰਖਪੁਰ ਤੇ ਸਾਬੀ ਨਾਰਵੇ, ਜਿਨ੍ਹਾਂ ਦੀ ਵੱਡੇ ਪੱਧਰ ਤੇ ਵੱਡੀ ਟੀਮ ਖੇਡ ਰਹੀ ਆ।
ਜਿੰਨੇ ਜੱਫੇ ਲੱਗਣਗੇ 1-1 ਹਜ਼ਾਰ ਇੱਕ ਇੱਕ ਜੱਫੇ ਦਾ ਦਿੱਤਾ ਜਾਵੇਗਾ। ਰੇਡਾਂ ਕਹਿੰਦੇ ਚੜ ਚੜ ਕੇ ਪੈਂਦੀਆਂ, ਦੁਨੀਆ ਕਹਿੰਦੇ ਐਨ ਟਿਕ ਕੇ ਬਹਿ ਗਈ ਐ ਵੀ ਫਾਈਨਲ ਹੈ ਹੁਣ ਤੇ ਆਹ ਹੀ ਐ। ਆ ਕਹਿੰਦੇ ਕਾਲੇ ਸੰਘਿਆਂ ਵਾਲਾ।
ਇਹ ਤਾਂ ਕੱਲਾ ਹੀ ਕੱਲਾ ਹੀ ਕੱਲਾ ਹੀ ਕੱਲਾ ਹੀ ਕੱਲਾ ਹੀ ਬਾਜਾ ਬਾਜਾ ਕਰਵਾਈ ਆਉਂਦਾ ਮੇਰੇ ਮਿੱਤਰੋ। ਮੈਨੂੰ ਲੱਗਦਾ ਤੀਜਾ ਟੱਚ ਮੱਲੀ ਸਾਹਿਬ ਤੇ ਤੀਜਾ ਲੱਗ ਗਿਆ ਲੱਗਦਾ। ਆਓ ਤੇ ਬਲਕਾਰ ਸਿੰਘ ਜੀ ਸਿੱਧੂ ਕਹਿੰਦੇ 5000 ਦੀਆਂ ਤਿੰਨ ਰੇਡਾਂ, ਜਿੰਦਰ ਵਿਰਕ ਵੱਡਾ ਭਰਾ ਕਹਿੰਦਾ ਜੋਤੇ ਦੀਆਂ ਤਿੰਨ ਰੇਡਾਂ। ਅਮਰੀਕ ਫੇਰ ਵੇਖ ਯਾਰਾ ਕੌਣ ਮੇਰੇ ਮਿੱਤਰੋ।
ਇਹ ਉਹੀ ਆ, ਉਹੀ ਆ।
ਆ ਜਫ ਕਾਕੇ ਨੇ
2-2 ਹਜ਼ਾਰ ਲਾਇਆ, ਉਹ ਕਿਰਪਾ ਕਰਕੇ ਜ਼ਰੂਰ ਪਹੁੰਚਦਾ ਕਰ ਦਿਓ। ਜਿਨ੍ਹਾਂ ਨੇ ਵੀ ਸਨੀ ਦੇ ਜੱਫਿਆਂ ਦੇ ਉੱਪਰ 2-2 ਹਜ਼ਾਰ ਲਾਇਆ, ਉਹ ਕਿਰਪਾ ਕਰਕੇ ਪੁੱਜਦੇ ਕਰ ਦਿਓ। ਆਹ ਵੀਰ ਜੀ ਆ ਗਏ ਨੇ, ਇਹ ਸਨੀ ਦੇ ਪੈਸੇ ਨੇ। ਆਓ ਗੱਲਾਂ ਟਿਕਾਣੇ ਲੱਗਣਗੀਆਂ। ਆਓ ਸਾਹਮਣੇ ਬੱਲੇ ਬੱਲੇ ਬਾਹਲੇ ਵੱਡੇ ਮੇਲੇ ਦੇ ਉੱਪਰ ਆਓ ਹੋਣ ਲੱਗੀ ਹੈ।
ਉਧਰ ਕਹਿੰਦੇ ਬੱਲੇ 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 ਕਰਵਾਈ ਜਾਂਦਾ। ਪਹਿਲਾਂ ਹੀ ਆਰਨੇ ਨੇ ਗੀਤਾਂ ਦੇ ਵਿੱਚ ਕਹਿਤਾ ਆ, ਮਾਰ ਕਿੱਥੇ ਆ ਖਾਂਦੇ ਯਾਰੋ। ਹਜ਼ਾਰ ਗੋਪਾ USA ਤੇ ਸੁਖਵਿੰਦਰ USA, ਵੱਡੇ ਪਿਆਰ ਵੀਰ ਨੇ ਪੁੱਜਦੇ ਕੀਤੇ। ਅਮਰੀਕ ਹਰਮਨ ਆ ਗਿਆ ਤੇ
ਆਓ ਹਰਮਨ ਦੀ ਰੇਡ ਪੈ ਰਹੀ ਹੈ। ਪੰਮਾ ਕੈਲੀਫੋਰਨੀਆ ਤੇ ਪ੍ਰਿਤਪਾਲ ਕੈਨੇਡਾ, ਉਹਨਾਂ ਵੱਲੋਂ ਵੀ 1000 ਆਓ ਜਾਫੀ ਦੇ ਲਈ ਪੁੱਜਦਾ ਹੋ ਗਿਆ ਹੈ। ਸ਼ੇਰਪੁਰ ਵਾਲਾ ਲੈ ਜਾ ਫੜ ਕੇ, ਪ੍ਰਿਤਪਾਲ ਕੈਨੇਡਾ ਤੇ ਪੰਮਾ ਕੈਲੀਫੋਰਨੀਆ। ਕਾਲੇ ਸਿੰਘਾਂ ਵਾਲਾ ਅੱਜ ਨੌਜਵਾਨ ਲਵੇਟੀ ਤੁਰ ਰਿਹਾ ਹੁੰਦਾ।
ਇਹ 2000 ਰੁਪਇਆ ਸਾਡਾ ਜੀਤਾ ਪੱਡਾ, ਸੋਨਾ ਹੋਠੀਆਂ ਨਾਲ ਬਾਊ ਖੇੜਾ ਦੇ ਕੀਪਾ ਸੁਰਖਪੁਰ। ਉਹ ਇੱਧਰ ਕੀ ਬਣਦਾ?
ਆ ਇੱਧਰ ਕੀ ਬਣ ਗਿਆ ਉਸਤਾਦਾ? ਜਿੱਡੀਆਂ ਜਿੱਡੀਆਂ ਦੀਆਂ ਬਾਹਾਂ ਨੇ, ਇੱਕੇ ਟਾਈਮ ਹੈ ਦੋ ਤਿੰਨ ਰੇਡਰ ਫੜ ਸਕਦਾ, ਕਿਉਂਕਿ ਬਾਹਾਂ ਉੱਤੋਂ
ਦੇ ਕਾਕੇ ਦਾ ਚੰਡਿਆ। ਦਲਜੀਤ ਵਰਕ ਸਾਹਿਬ ਵੇਖਿਓ, ਆਹ ਖੜਾ ਕਾਕਾ ਸ਼ਕਦੌਲਤ ਵਾਲਾ, ਜਿਹੜਾ ਦਿੰਦਾ ਥਾਪੀਆਂ ਮੁੰਡਿਆਂ ਨੂੰ, ਇਹਨੇ ਕਈ ਖਿਡਾਰੀ ਕਬੱਡੀ ਦੀ ਝੋਲੀ ਪਾਏ ਆ। ਅਮਰੀਕ ਸਾਹਮਣੇ
ਇਹ ਸਾਹਮਣੇ ਸਾਹਮਣੇ।